ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮਹਿ, ਖਲਕ ਵਸੈ ਰੱਬ ਮਾਹਿ। ਮੰਦਾ ਕਿਸਨੋ ਆਖੀਐ, ਜਾਂ ਤਿਸ ਬਿਨ ਕੋਈ ਨਾਹਿ। ਫਰੀਦਾ ਜੇ ਦੇਹ ਨਾਲਾ ਕੱਪਿਆ, ਜੇ ਗਲ ਕੱਪਹਿ ਚੁਖ। ਪਵਨ ਨ ਇਤੀ ਮਾਮਲੇ, ਸਾਹ ਨ ਇਤੀ ਦੁਖ। ਚੱਬਣ ਚੱਲਨ ਰਤਨ, ਸੇ ਸੁਣੀਅਰ ਬਹਿ ਗਏ। ਹੇੜੇ ਮੁੱਤੀ ਧਾਹ, ਸੇ ਜਾਨੀ ਚੱਲ ਗਏ।
ਬਿਲਕੁਲ ਸ਼ੁੱਧ ਵਿਸ਼ਰਾਮ ਲਾ ਕੇ ਸ਼ਲੋਕ ਦਾ ਪਾਠ ਕੀਤਾ ਹੈ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੁੱਤੀ ਧਾਹ ਸੇ ਜਾਨੀ ਚੱਲ ਗਏ। ਇੱਥੇ ਆ ਕੇ ਬਹੁਤੇ ਜਿਹੜੇ ਪਾਠੀ ਹਨ ਉਹ ਵਿਚਾਰਾਂ ਵਿੱਚ ਪੈ ਜਾਂਦੇ ਨੇ, ਵਿਸ਼ਰਾਮ ਕਿੱਥੇ ਲੱਗਣਾ ਹੈ। ਚੱਬਣ ਚੱਲਣ ਰਤਨ ਸੇ, ਕੋਈ ਸੇ ਉਧਰ ਲਾ ਦਿੰਦਾ, ਕੋਈ ਉਧਰ ਲਾ ਦਿੰਦਾ। ਸੋ ਇਹ ਆਪ ਜੀ ਨੇ ਖਿਆਲ ਰੱਖਣਾ ਜੀ ਜੋ ਪਾਠ ਕੀਤਾ ਗਿਆ ਹੈ।
ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨ ਹਟਾਏ। ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਫਰੀਦਾ ਪੰਖ ਪਰਾਹੁਣੀ, ਦੁਨੀ ਸੁਹਾਵਾ ਬਾਗ। ਨੌਬਤ ਵੱਜੀ ਸੁਬਹਿ ਸਿਆਉ, ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਥੂਰੀ ਵੰਡੀਐ, ਸੁੱਤਿਆ ਮਿਲੈ ਨ ਭਾਉ। ਜਿਨਾ ਨੈਣ ਨੀਂਦਰਾਵਲੇ, ਤਿਨਾ ਮਿਲਣ ਕੋ ਆਉ। ਫਰੀਦਾ ਮੈਂ ਜਾਣਿਆ ਦੁਖ ਮੁਝ ਕੂ, ਦੁਖ ਸਬਾਇਐ ਜਗ। ਊਚੇ ਚੜ੍ਹ ਕੇ ਦੇਖਿਆ, ਤਾਂ ਘਰ ਘਰ ਏਹਾ ਅੱਗ। ਮਹੱਲਾ ਪੰਜਵਾ। ਫਰੀਦਾ ਭੂਮ ਰੰਗਾਵਲੀ, ਮੰਝ ਵਸੂਲਾ ਬਾਗ। ਜੋ ਜਨ ਪੀਰ ਨਿਵਾਜਿਆ, ਤਿਨਾ ਅੰਚ ਨ ਲਾਗ। ਮਹੱਲਾ ਪੰਜਵਾ। ਫਰੀਦਾ ਉਮਰ ਸੁਹਾਵੜੀ, ਸੰਗ ਸੁਵੰਨੜੀ ਦੇਹ। ਵਿਰਲੇ ਕੇਈ ਪਾਈਅਨ, ਜਿਨਾ ਪਿਆਰੇ ਨੇਹ। ਕੰਧੀ ਵਹਿਣ ਨ ਢਾਹੇ, ਤਉ ਭੀ ਲੇਖਾ ਦੇਵਣਾ। ਜਿਧਰ ਰੱਬ ਰਜਾਏ, ਵਹਿਣ ਤਿਦਾਊ ਗਉ ਕਰੇ। ਫਰੀਦਾ ਡੁਖਾ ਸੇਤੀ ਦੇਹੁ ਗਿਆ, ਸੂਲਾਂ ਸੇਤੀ ਰਾਤ। ਖੜਾ ਪੁਕਾਰੇ ਪਾਤਣੀ, ਬੇੜਾ ਕੱਪਰ ਵਾਤ। ਲੰਮੀ ਲੰਮੀ ਨਦੀ ਵਹੈ, ਕੰਧੀ ਕੇਰੈ ਹੇਤ। ਬੇੜੇ ਨੋ ਕੱਪਰ ਕਿਆ ਕਰੇ, ਜੇ ਪਾਤਣ ਰਹੈ ਸੁਚੇਤ।
ਫਰੀਦਾ ਗੱਲੀਂ ਸੋ ਸੱਜਣ ਵੀਹ, ਇਕ ਢੁੱਡੇਂਦੀ ਨਾ ਲਹਾਂ।
ਗੱਲੀਂ ਸੋ ਸੱਜਣ ਵੀਹ, ਗੱਲੀਂ ਗੱਲੀਂ ਬਾਤੀਂ, ਗੱਲਾਂ ਦੇ ਨਾਲ। ਸੋ ਗਲੀ ਪੋਲਾ ਨਹੀਂ ਬੋਲਣਾ, ਜਿਵੇਂ ਉਚਾਰਨ ਆਪ ਜੀ ਨੇ ਭਾਈ ਸਾਹਿਬ ਜੀ ਪਾਸੋਂ ਸਰਵਣ ਕੀਤਾ, ਗੱਲੀਂ ਸੋ ਸੱਜਣ ਵੀਹ।
ਫਰੀਦਾ ਗੱਲੀਂ ਸੋ ਸੱਜਣ ਵੀਹ, ਇਕ ਢੁੱਡੇਂਦੀ ਨਾ ਲਹਾਂ। ਤੁਖਾਂ ਜਿਉ ਮਾਲੀਹ, ਕਾਰਨ ਤਿਨਾ ਮਾ ਪਿਰੀ। ਫਰੀਦਾ ਇਹੋ ਤਨ ਭੌਕਣਾ, ਨਿਤ ਨਿਤ ਦੁਖੀਐ ਕੌਣ। ਕੰਨੀ ਬੁੱਝੇ ਦੇ ਰਹਾ, ਕਿਤੀ ਵਗੈ ਪੌਣ।
ਧੁਖਾਂ ਜਿਉ ਮਾਲੀਹ ਕਾਰਨ ਤਿੰਨਾ ਮਾ ਪਿਰੀ, ਮਾ ਪਿਰੀ ਮੇਰੇ ਪਿਆਰੇ, ਜਿਹੜੇ ਮੇਰੇ ਅਖੌਤੀ ਪਿਆਰੇ ਬਣੇ ਫਿਰਦੇ ਨੇ। ਇਉਂ ਮਾਂ ਨਹੀਂ ਇੱਥੇ ਪਾਠ ਕਰਨਾ, ਮਾ ਬਿੰਦੀ ਤੋਂ ਬਿਨਾਂ ਬੋਲਣਾ ਹੈ ਜੀ।
ਫਰੀਦਾ ਰੱਬ ਖਜੂਰੀ ਪੱਕੀਆਂ, ਮਾਖਿ ਨਈ ਵਹਨ। ਜੋ ਜੋ ਵੰਝੈ ਡੀਹੜਾ, ਸੋ ਉਮਰ ਹੱਥ ਪਵਨ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੂੰਡਹਿ ਕਾਗ। ਅਜੈ ਸੋ ਰੱਬ ਨਾ ਬਾਹੁੜਿਓ, ਦੇਖ ਬੰਦੇ ਕੇ ਭਾਗ। ਕਾਗਾ ਕਰੰਗ ਢਢੋਲਿਆ, ਸਗਲਾ ਖਾਇਆ ਮਾਸ। ਏ ਦੁਇ ਨੈਣਾ ਮਤ ਛੁਹਾਉ, ਪਿਰ ਦੇਖਨ ਕੀ ਆਸ। ਕਾਗਾ ਚੂੰਡ ਨ ਪਿੰਜਰਾ, ਬਸੈ ਤਾ ਉੱਡਰ ਜਾਹੇ। ਜਿਤ ਪਿੰਜਰੈ ਮੇਰਾ ਸਾਹੁ ਵਸੈ, ਮਾਸ ਨ ਤਿੱਦੂ ਖਾਹੇ। ਫਰੀਦਾ ਗੋਰ ਨਿਮਾਣੀ ਛੱਡ ਕਰੇ, ਨਿਘਰਿਆ ਘਰ ਆਓ।
ਸੱਡ ਕਰੇ, ਸੱਡ ਤੋਂ ਭਾਵ ਸੱਦਾ, ਬੁਲਾਵਾ, ਸੋ ਇਸ ਲਈ ਸੱਡ ਕਰੇ ਬੋਲਣਾ ਹੈ ਜੀ।
ਫਰੀ
ਨਿਘਰਿਆ ਘਰ ਆਓ, ਨਿਗਰਿਆ ਨਹੀਂ ਬੋਲਣਾ, ਹੋਰ ਕਿਸੇ ਰੂਪ ਵਿੱਚ ਉਚਾਰਨ ਇਸ ਦਾ ਨਹੀਂ ਕਰਨਾ। ਨਿਘਰਿਆ ਘਰ ਆਓ।
ਫਰੀਦਾ ਗੋਰ ਨਿਮਾਣੀ ਛੱਡ ਕਰੇ, ਨਿਘਰਿਆ ਘਰ ਆਓ। ਸਰ ਪਰ ਮੈਂ ਥੈ ਆਵਣਾ, ਮਰਣਹੁ ਨ ਡਰਿਆਹੁ।
ਆਮ ਤੌਰ ਤੇ ਪਦ ਛੇਦ ਵਿੱਚ ਪਾਠ ਮੈਥੈ ਇਕੱਠਾ ਲਿਖਿਆ ਹੁੰਦਾ ਹੈ, ਪਰ ਜਿਵੇਂ ਭਾਈ ਸਾਹਿਬ ਨੇ ਉਚਾਰਨ ਕੀਤਾ ਹੈ ਸਰਪਰ ਮੈਥੈ ਆਵਣਾ, ਜ਼ਰੂਰ ਬਰ ਜ਼ਰੂਰ ਤੂੰ ਮੇਰੇ ਕੋਲ ਹੀ ਆਉਣਾ ਹੈ। ਇਹ ਕਬਰ ਆਵਾਜ਼ਾਂ ਪਈ ਦਿੰਦੀ ਹੈ, ਸੱਡ ਕਰੇ ਆਵਾਜ਼ਾਂ ਦਿੰਦੀ ਹੈ, ਸੱਦੇ ਬੁਲਾਵੇ ਦਿੰਦੀ ਹੈ, ਬੇਘਰਿਆ ਆਪਣੇ ਘਰ ਦੇ ਵਿੱਚ ਆ ਜਾ। ਆਖਰ ਨੂੰ ਜ਼ਰੂਰ ਬਰ ਜ਼ਰੂਰ, ਸਰਪਰ ਦਾ ਅਰਥ ਹੈ ਜ਼ਰੂਰ, ਨਿਸ਼ਚੈਵਾਚਕ, ਜ਼ਰੂਰ ਬਰ ਜ਼ਰੂਰ ਤੂੰ ਮੈਥੈ ਆਵਣਾ, ਮੇਰੇ ਪਾਸ ਹੀ ਆਉਣਾ ਹੈ। ਆਖਰ ਨੂੰ ਤੂੰ ਕਬਰ ਵਿੱਚ ਹੀ ਆਉਣਾ, ਸ਼ਮਸ਼ਾਨ ਭੂਮੀ 'ਚ ਪਹੁੰਚਣਾ ਹੈ। ਮਰਨ ਹੁੰਦਾ ਡਰਿਆ ਹੋ, ਮਰਨੋਂ ਡਰ ਨਾ।
ਹਾਂਜੀ।
ਏਨੀ ਲੋਇਣੀ ਦੇਖਦਿਆ ਕੇਤੀ ਚੱਲ ਗਈ। ਫਰੀਦਾ ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ। ਆਪ ਸਵਾਰਹਿ ਮੈਂ ਮਿਲਹਿ, ਮੈਂ ਮਿਲਿਆ ਸੁਖ ਹੋਏ। ਫਰੀਦਾ ਜੇ ਤੂੰ ਮੇਰਾ ਹੋਏ ਰਹਿ, ਜੇ ਤੂੰ ਮੇਰਾ ਹੋਏ ਰਹਿ, ਸਭ ਜਗ ਤੇਰਾ ਹੋਏ। ਕੰਧੀ ਉੱਤੈ ਰੁਖੜਾ ਕਿਚਰਕ ਬੰਨੈ ਧੀਰ। ਫਰੀਦਾ ਕੱਚੈ ਭਾਂਡੈ ਰਖੀਐ ਕਿਚਰ ਤਾਈ ਨੀਰ। ਫਰੀਦਾ ਮਹਿਲ ਨਿਸੱਖਣ ਰਹਿ ਗਏ ਵਾਸਾ ਆਇਆ ਤਲ। ਗੋਰਾਂ ਸੇ ਨਿਮਾਣੀਆਂ ਬਹਿਸਨ ਰੂਹਾਂ ਮਲ। ਆਖੀਂ ਸੇਖਾਂ ਬੰਦਗੀ ਚੱਲਣ ਅੱਜ ਕੇ ਕੱਲ। ਫਰੀਦਾ ਮੌਤੈ ਦਾ ਬੰਨਾ ਏਵੈ ਦਿਸੈ ਜਿਉ ਦਰਿਆਵੈ ਢਾਹ। ਅੱਗੈ ਦੋਜਕ ਪਿਆ ਸੁਣੀਐ,
ਤਪਿਆ ਤਪਿਆ ਸੁਣੀਐ।
ਅੱਗੈ ਦੋਜਕ ਤਪਿਆ ਸੁਣੀਐ, ਹੂਲ ਪਵੈ ਕਾਹਾ। ਇਕ ਨਾਨੋ ਸਭ ਸੋਝੀ ਆਈ, ਇਕ ਫਿਰਦੇ ਵੇਪਰਵਾਹ। ਅਮਲ ਜੇ ਕੀਤਿਆ ਦੁਨੀ ਵਿੱਚ, ਸੇ ਦਰਗਹਿ ਉਗਾਹ।
ਅੱਗੈ ਦੋਜਕ ਤਪਿਆ ਸੁਣੀਐ, ਹੂਲ ਪਵੈ ਕਾ ਹਾਹਾ। ਆਮ ਤੌਰ ਤੇ ਪਾਠੀ ਤਪਿਆ ਤੇ ਹੀ ਵਿਸਰਾਮ ਲਾ ਦਿੰਦੇ ਨੇ ਕਿ ਅੱਗੈ ਦੋਜਕ ਤਪਿਆ ਸੁਣੀਐ ਹੂਲ ਪਵੈ ਕਾ ਹਾਹਾ। ਇਉਂ ਨਹੀਂ, ਸੁਣੀਐ ਤੇ ਵਿਸਰਾਮ ਲਗਾਉਣਾ। ਅੱਗੈ ਦੋਜਕ ਤਪਿਆ ਸੁਣੀਐ ਹੂਲ ਪਵੈ ਕਾ ਹਾਹਾ।
ਫਰੀਦਾ ਦਰਿਆਵੈ ਕੰਨੈ ਬਗੁਲਾ ਬੈਠਾ ਕੇਲ ਕਰੇ। ਕੇਲ ਕਰੇਂਦੇ ਹੰਝ ਨੋ ਅਚਿੰਤੇ ਬਾਜ ਪਏ। ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ। ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ ਵਤ ਆਸੂਣੀ ਬੰਨ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜੇ ਭੰਨ। ਤਿਨਾ ਪਿਆਰਿਆਂ ਭਾਈਆਂ ਅੱਗੈ ਦਿੱਤਾ ਬੰਨ। ਵੇਖਹੁ ਬੰਦਾ ਚੱਲਿਆ ਚਾਹੋ ਜਣਿਆਂ ਦੈ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਫਰੀਦਾ ਹਉ ਬਲਿਹਾਰੀ ਤਿਨ ਪੰਖੀਆ ਜੰਗਲ ਜਿਨਾ ਵਾਸ। ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ ਜੰਗਲ ਜਿਨਾ ਵਾਸ। ਕੱਕਰ ਚੁਗਨ ਥਲ ਵਸਨ ਰੱਬ ਨਾ ਛੋਡਨ ਪਾਸ।
ਫਰੀਦਾ ਰੁੱਤ ਫਿਰੀ ਵਣ ਕੰਬਿਆ, ਪੱਤ ਝੜੇ ਝੜ ਪਾਹੇ। ਚਾਰੇ ਕੁੰਡਾਂ ਢੂੰਡੀਆਂ, ਰਹਿਣ ਕਿਥਾਊ ਨਾਹੇ। ਫਰੀਦਾ ਪਾੜ ਪਟੋਲਾ ਧਜ ਕਰੀ, ਕੰਬਲੜੀ ਪਹਿਰਿਓ। ਜਿਨੀ ਵੇਸੀ ਸਾਹੁ ਮਿਲੈ, ਸੇਈ ਵੇਸ ਕਰਿਓ। ਮਹੱਲਾ ਪੰਜਵਾ।
ਮਹੱਲਾ ਤੀਜਾ।
ਮਹੱਲਾ ਤੀਜਾ। ਕਾਏ ਪਟੋਲਾ ਪਾੜਤੀ, ਕੰਬਲੜੀ ਪਹਿਰੇ। ਨਾਨਕ ਘਰ ਹੀ ਬੈਠਿਆ ਸਾਹੁ ਮਿਲੈ, ਜੇ ਨੀਅਤ ਰਾਸ ਕਰੇ। ਮਹੱਲਾ ਪੰਜਵਾ। ਫਰੀਦਾ ਗਰਭ ਜਿਨਾ ਵਡਿਆਈਆ, ਧਨ ਜੋਬਨ ਆਗਾਹ। ਖਾਲੀ ਚੱਲੇ ਧਣੀ ਸਿਉ, ਟਿੱਬੇ ਜਿਉ ਮੀਹਾਹੁ। ਫਰੀਦਾ ਤਿਨਾ ਮੁਖ ਡਰਾਵਣੇ, ਜਿਨਾ ਵਿਸਾਰਿਓਨ ਨਾਉ। ਐਥੈ ਦੁਖ ਘਣੇਰਿਆ, ਅੱਗੈ ਠੌਰ ਨ ਠਾਉ। ਫਰੀਦਾ ਪਿਛਲ ਰਾਤ ਨ ਜਾਗਿਓ ਹੇ, ਜੀਵਦੜੋ ਮੁਇਓ ਹੇ। ਜੇ ਤੈ ਰੱਬ ਵਿਸਾਰਿਆ, ਤਾਂ ਰੱਬ ਨ ਵਿਸਰਿਓ ਹੇ। ਮਹੱਲਾ ਪੰਜਵਾ। ਫਰੀਦਾ ਕੰਤ ਰੰਗਾਵਲਾ, ਵੱਡਾ ਵੇ ਮੁਹਤਾਜ। ਅੱਲਹ ਸੇਤੀ ਰਤਿਆ, ਇਹੋ ਸਚਾਵਾਂ ਸਾਜ। ਮਹੱਲਾ ਪੰਜਵਾ। ਫਰੀਦਾ ਦੁਖ ਸੁਖ ਇਕ ਕਰ, ਦਿਲ ਤੇ ਲਾਹੇ ਵਿਕਾਰ। ਅੱਲਹ ਭਾਵੈ ਸੋ ਭਲਾ, ਤਾਂ ਲੱਭੀ ਦਰਬਾਰ। ਮਹੱਲਾ ਪੰਜਵਾ। ਫਰੀਦਾ ਦੁਨੀ ਵਜਾਈ ਵੱਜਦੀ, ਤੂੰ ਭੀ ਵੱਜਹਿ ਨਾਲ। ਸੋਈ ਜੀਉ ਨ ਵੱਜਦਾ, ਜਿਸ ਅੱਲਹ ਕਰਦਾ ਸਾਰ।